ਕਹਿੰਦੇ ਆ ਕਿ ਦੁੱਖ ਤੇ ਸੁੱਖ ਇੱਕ ਦੂਜੇ ਦਾ ਪਰਛਾਵਾਂ ਹੈ। ਜੇ ਦੁੱਖ ਹੈ ਤਾਂ ਸੁੱਖ ਹੈ, ਤੇ ਜੇ ਸੁੱਖ ਹੈ ਤਾਂ ਉਹਦੇ ਨਾਲ ਦੁੱਖ ਵੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਇਸ ਸਾਲ ਸਾਨੂੰ ਕਈ ਦੁੱਖਾਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਕਿ ਸਾਡੇ ਦੋ ਡਾਕਟਰ ਸਾਥੀ ਇਸ ਵਾਰੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ ਆ, ਤੇ ਉਹਨਾਂ ਲਈ ਕੁਝ ਗੱਲਾਂ ਕਹਿ ਲਓ ਜਾਂ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਵਿੱਚ ਉਹਨਾਂ ਬਾਰੇ, ਉਹਨਾਂ ਦੇ ਜੀਵਨ ਬਾਰੇ ਕੁਝ ਚਾਨਣਾ ਪਾਉਣਗੇ। ਉਹਦੇ ਲਈ ਮੈਂ ਬੁਲਾਵਾਂਗੀ ਡਾਕਟਰ ਸ਼ਿੰਦਰ ਸਿੰਘ ਕਲੇਰ ਜੀ ਨੂੰ।
ਪਲੀਜ਼ ਆਉਣ ਮੰਚ ਤੇ। Thank you sir, thank you so much.
ਗੂੰਜ ਦੇ ਵਿੱਚ ਇਨਵਾਈਟ ਕਰਾਂਗੀ ਡਾਕਟਰ ਸੰਜੀਵ ਸ਼ਰਮਾ ਨੂੰ ਤੇ ਉਹਨਾਂ ਦੇ ਬੈਚ ਲਗਾਉਣ
ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਬ੍ਰੇਕਫਾਸਟ ਹੈਵੀ ਤਾਂ ਨਹੀਂ ਹੋਣਾ ਕਿਸੇ ਦਾ?
ਨਹੀਂ ਦਿੰਦਾ, ਅੰਧਕਾਰ ਨੂੰ ਮਿਟਾ ਕੇ ਗਿਆਨ, ਸੰਸਕਾਰ ਅਤੇ ਪ੍ਰਗਤੀ ਦਾ ਸੰਦੇਸ਼ ਦਿੰਦਾ ਹੈ। ਤੇ ਆਓ ਹੁਣ ਦੀਪ ਪ੍ਰਜਵਲਨ ਕਰਦੇ ਹਾਂ। ਉਸ ਦੇ ਲਈ ਅਸੀਂ ਬੁਲਾਉਣਾ ਚਾਹਾਂਗੇ ਸਾਡੇ ਅੱਜ ਦੇ ਮੁੱਖ ਅਤਿਥੀ।
ਆਰਤੀ ਦੇ ਇਸ ਸ਼ੁਭ ਆਰੰਭ ਦੇ ਵਿੱਚ ਡਾਕਟਰ ਐਸ ਕੇ ਕਟਾਰੀਆ ਜੀ, ਡਾਕਟਰ ਅੰਮ੍ਰਿਤਪਾਲ ਜੀ, ਇਹਨਾਂ ਦੀ ਟੀਮ ਨੂੰ ਮੈਂ welcome ਕਰਦਾ ਸਟੇਜ ਤੇ।
ਜੈ ਮੈਟੀ, ਜੈ ਮੈਟੀ, ਜੈ ਮੈਟੀ, ਜੈ ਮੈਟੀ।
आशाओं की किरणें लेकर आया नया सवेरा।
आशाओं की किरणें लेकर आया नया सवेरा।
दूर हुआ जन्मों का कोहरा, मिट गया घोर अंधेरा।
दूर हुआ जन्मों का कोहरा, मिट गया घोर अंधेरा।
जय
जय मैटी, जय मैटी, ਜੈ ਮੈਟੀ, ਜੈ ਮੈਟੀ, ਜੈ ਮੈਟੀ, ਜੈ ਮੈਟੀ, ਜੈ ਮੈਟੀ।
मैटी जी की आरती करने पहुंचे चांद सितारे।
मैटी जी की आरती करने पहुंचे चांद सितारे।
भक्ति रस में झूम रहे हैं मैटी जी के प्यारे।
भक्ति रस में झूम रहे हैं मैटी जी के प्यारे।
प्रकृति से प्रेम जो करता, वो ही भगत उचेरा।
प्रकृति से प्रेम जो करता, वो ही भगत उचेरा।
आशाओं की
किरणें लेकर आया नया सवेरा।
दूर हुआ जन्मों का कोहरा,
मिट गया घोर अंधेरा। जय मैटी, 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 जय मैटी।
खुशियों के अब फूल खिले हैं, बिछड़े आज मिले हैं।
खुशियों के अब फूल खिले हैं, बिछड़े आज मिले हैं।
धरती पे सरसों है महकी, पीले रंग खिले हैं।
धरती पे सरसों है महकी, पीले रंग खिले हैं।
सूरज भी धरती पर आकर करने लगा बसेरा।
सूरज भी धरती पर आकर करने लगा बसेरा।
आशाओं की किरणें लेकर
आया नया सवेरा। जय मैटी, जय मैटी, जय मैटी।
महकी महकी पवन ने आकर ऐसे भंवर झुलाए।
महकी महकी पवन ने आकर ऐसे चंवर झुलाए।
बैकुंठ धाम से देव देवियां धरती ऊपर आए।
बैकुंठ धाम से देव देवियां धरती ऊपर आए।
तारा मंडल दीपक बन गया रोशन चार चुफेरा।
आशाओं की किरणें लेकर आया नया सवेरा।
दूर हुआ जन्मों का कोहरा,
मिट गया घोर अंधेरा। जय मैती, जय मैती,
जय मैती,
जय मैती, जय मैती, जय मैती, जय मैती, जय मैती।
जीव जंत पर्वत पेड़ों की धरती माँ है माता।
पर्वत पेड़ों की धरती माँ है माता।
अमृत जल धरती माँ देती, जो उपजे सो खाता।
अमृत जल धरती माँ देती, जो उपजे सो खाता।
मेरा मुझ में कुछ नहीं, जो कुछ है सो तेरा।
आशाओं में कुछ नहीं,
आया नया
सवेरा।
दूर हुआ जन्मों का कोहरा,
मिट गया घोर अंधेरा। जय मैती, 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 जय मैती,
जय मैती, जय मैती। Thank you so much. Thank you.
ਇਹਨਾਂ ਲਈ ਆਪਾਂ ਇੱਕ ਵਾਰ ਕਲੈਪਿੰਗ ਜ਼ਰੂਰ ਕਰਾਂਗੇ, ਕਿਉਂਕਿ ਬਹੁਤ ਹੀ ਵਧੀਆ ਕੰਮ ਇਹ ਕਰ ਰਹੇ ਆ ਤੇ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਦਸਵੰਧ ਉਹਨਾਂ ਲਈ ਕੱਢਦੇ ਆ ਜਿਨ੍ਹਾਂ ਨੇ ਆਪਾਂ ਨੂੰ ਇਹ ਸਾਰਾ ਕੁਝ ਦਿੱਤਾ।
ਇਸ ਤੋਂ ਬਿਨਾਂ ਬਹੁਤ ਹੀ ਰਿਸਪੈਕਟਡ ਡਾਕਟਰ ਸਾਹਿਬ, ਜਿਨ੍ਹਾਂ ਨੇ ਕੁਛ ਨਾ ਕੁਛ ਫੰਡ ਦੇ ਰੂਪ ਦੇ ਵਿੱਚ ਐਸੋਸੀਏਸ਼ਨ ਨੂੰ ਮਦਦ ਕੀਤੀ ਹੈ। ਜਦੋਂ ਹੀ ਰਿਸਪੈਕਟਡ ਡਾਕਟਰ ਕੁਲਦੀਪ ਸ਼ਰਮਾ ਜੀ, ਉਹ ਆ ਨਹੀਂ ਸਕੇ, ਉਹਨਾਂ ਤੋਂ 2100 ਰੁਪਇਆ ਤੇ ਡਾਕਟਰ ਰਜੇਸ਼ ਜੀ, ਤੁਹਾਡਾ ਨਾਮ ਹੋ ਗਿਆ ਸੀ ਨਾ, ਰੋਗ ਮੁਕਤੀ ਇਲੈਕਟ੍ਰੋਹੋਮਿਓਪੈਥੀ ਏਜੰਸੀ ਵੱਲੋਂ ਵੀ 11,000 ਰੁਪਇਆ।
ਡਾਕਟਰ ਵਰਿੰਦਰ ਜੀ ਮੋਗੇ ਤੋਂ, ਉਹ ਵੀ 5100 ਰੁਪਇਆ। Thank you. Doctor Malkit Singh ji Saidoke 2100 ਰੁਪਇਆ।
ਡਾਕਟਰ ਸੁਰਿੰਦਰ ਕੁਮਾਰ ਅਰੋੜਾ ਜੀ, 2100 ਰੁਪਇਆ।
ਡਾਕਟਰ ਮੋਹਨ ਜੀ ਪਾਣੀਪਤ ਤੋਂ 2100 ਰੁਪਇਆ।
ਡਾਕਟਰ ਦੀਪਕ ਅਰੋੜਾ ਜੀ, ਉਹਨਾਂ ਵੱਲੋਂ ਵੀ 2100 ਰੁਪਇਆ ਐਸੋਸੀਏਸ਼ਨ ਨੂੰ ਦਿੱਤਾ ਗਿਆ।
ਡਾਕਟਰ ਕੁਲਦੀਪ ਸ਼ਰਮਾ ਜੀ, ਉਹ ਆ ਨਹੀਂ ਸਕੇ ਓਡਾ ਤੋਂ, 2100 ਰੁਪਇਆ। ਤੇ ਡਾਕਟਰ ਰਜੇਸ਼ ਜੀ, ਤੁਹਾਡਾ ਨਾਮ ਹੋ ਗਿਆ ਸੀ ਨਾ? ਰੋਗ ਮੁਕਤੀ ਇਲੈਕਟ੍ਰੋਹੋਮਿਓਪੈਥੀ ਏਜੰਸੀ ਵੱਲੋਂ ਵੀ 11,000 ਰੁਪਇਆ। ਡਾਕਟਰ ਵਰਿੰਦਰ ਜੀ ਮੋਗੇ ਤੋਂ, ਉਹ ਵੀ 5100 ਰੁਪਇਆ।
ਹੈ। ਇੰਨੇ ਵੱਡੇ ਵੱਡੇ ਹਸਪੀਟਲ, ਇੰਨੀਆਂ ਵੱਡੀਆਂ ਵੱਡੀਆਂ ਓਪੀਡੀਆਂ, ਅਗਰ ਇੰਨੇ ਵੱਡੇ ਵੱਡੇ ਰਿਜ਼ਲਟ, ਜਿਹੜੇ ਰਿਜ਼ਲਟ ਤੁਸੀਂ ਕਿਤੇ ਹੋਰ ਪਾਸੇ ਨਹੀਂ ਲੈ ਸਕਦੇ, ਉਹ ਤੁਸੀਂ ਇਲੈਕਟ੍ਰੋਪੈਥੀ 'ਚ ਲੈ ਰਹੇ ਹੋ ਕਿ ਨਹੀਂ ਲੈ ਰਹੇ, ਹੈ ਨਾ? ਅਗਰ ਤੁਸੀਂ ਉਹ ਨਹੀਂ ਲੈ ਰਹੇ ਹੋ, ਮੈਨੂੰ ਦੱਸੋ, ਇੱਕ ਗੱਲ ਦੱਸੋ ਕਿ ਇਹਦਾ ਮਤਲਬ ਕੀ ਹੈ? ਕਿ ਤੁਹਾਨੂੰ ਵਿਸ਼ਵਾਸ ਨਹੀਂ ਹੋ ਪਾ ਰਿਹਾ। ਸਿਸਟਮ ਤਾਂ ਉਹੀ ਹੈ, ਜਿੱਦਾਂ ਗੱਲ ਕੀਤੀ ਸੀ ਡਾਕਟਰ ਜਗਜੀਤ ਨੇ ਕਿ ਉਹੀ S1 ਸਭ ਦੇ ਪਾਸ ਹੈ, ਪਰ ਮੇਰੇ ਵਾਸਤੇ ਉਹ ਕਿਉਂ ਕੰਮ ਕਰ ਰਹੀ ਹੈ, ਤੁਹਾਡੇ ਵਾਸਤੇ ਕਿਉਂ ਕੰਮ ਨਹੀਂ ਕਰ ਰਹੀ ਹੈ? ਇਹਦੇ ਪਰ ਵੀ ਆਪਣੇ ਨੂੰ ਆਤਮ ਅਵਲੋਕਨ ਕਰਨ ਦੀ ਜ਼ਰੂਰਤ ਹੈ, ਯਾਨੀ ਇੰਟਰੋਸਪੈਕਸ਼ਨ ਕਰਨ ਦੀ ਜ਼ਰੂਰਤ ਹੈ। ਕਿਤੇ ਨਾ ਕਿਤੇ ਪਾਸੇ ਸਾਨੂੰ ਆਪਣੇ ਆਪ ਤੇ ਸਿਸਟਮ ਤੇ ਜਿਹੜਾ ਭਰੋਸਾ ਹੈ, ਉਹ ਉਨਾ ਕਈ ਵਾਰ ਨਹੀਂ ਹੋ ਪਾਉਂਦਾ ਹੈ। ਮੇਰੇ ਵਰਗਾ ਇਨਸਾਨ ਜਿਹਨੇ ਇਲੈਕਟ੍ਰੋਪੈਥੀ ਦੇ ਵਿੱਚ ਹੀ ਪਹਿਲਾ ਕਦਮ ਪ੍ਰੋਫੈਸ਼ਨਲ ਰੱਖਿਆ ਸੀਗਾ, ਅੱਜ ਵੀ ਇਲੈਕਟ੍ਰੋਪੈਥੀ ਵਿੱਚ ਹੀ ਹੈ, ਪਰ ਆਉਣੇ ਵਾਲੇ ਅਨਟੂ ਲਾਸਟ ਬ੍ਰੈਥ, ਯਾਨੀ ਕਿ ਆਖਰੀ ਸਾਹ ਤੱਕ ਇਲੈਕਟ੍ਰੋਪੈਥੀ ਵਿੱਚ ਹੋਵਾਂਗਾ, ਇਹ ਮੈਨੂੰ ਆਪਣੇ ਆਪ ਤੇ ਭਰੋਸਾ ਹੈ, ਰਾਈਟ? ਮੈਂ ਛੱਡ ਸਕਦਾ ਕਿਉਂਕਿ ਮੈਂ ਇੱਕ ਗੋਲਡ ਮਾਈਨ ਦੇਖ ਚੁੱਕਿਆ ਹੈ ਨਾ, ਮੈਂ ਸੋਨੇ ਦੀ ਖਾਨ ਦੇਖ ਚੁੱਕਿਆ। ਕਿਸ ਤਰੀਕੇ ਦੀ ਸੋਨੇ ਦੀ ਖਾਨ? ਕੋਈ ਵੀ ਤਰ੍ਹਾਂ, ਮਤਲਬ ਕਿ ਇਲੈਕਟ੍ਰੋਪੈਥੀ ਦਾ ਇਲਾਵਾ ਕੋਈ ਤਰ੍ਹਾਂ ਦਾ ਸਿਸਟਮ ਨਹੀਂ ਹੈ ਜਿਹਦੇ ਚ ਮਰੀਜ਼ ਤੁਹਾਨੂੰ ਪੈਸੇ ਵੀ ਦੇ, ਚਾਰ ਸਲੂਟਾਂ ਵੀ ਮਾਰੇ, ਹੈ ਨਾ? ਇਹਦੇ ਚ ਆ ਕੇ ਮਰੀਜ਼ ਤੁਹਾਨੂੰ ਕਹਿ ਰਿਹਾ ਕਿ ਨਹੀਂ ਸਰ, ਤੁਸੀਂ
ਆ ਵੀਰੇ, ਬੰਦਾ ਰਹਿ ਗਿਆ ਸੀ।
ਅੱਛਾ, ਰਹਿ ਗਿਆ ਸੀ। ਆ ਜਾਓ, ਆ ਜਾਓ। ਹਾਂਜੀ, ਦੇਖੋ ਸਾਹਮਣੇ।
ਖੜੀ ਹੈ, ਜਿਨ੍ਹਾਂ ਨੇ ਇਲੈਕਟ੍ਰੋਹੋਮਿਓਪੈਥੀ ਡਾਕਟਰ ਮੈਡੀਕਲ ਐਸੋਸੀਏਸ਼ਨ 2014 ਤੋਂ ਬਾਅਦ ਇੱਕ ਸਿੰਗਲ ਮੀਟਿੰਗ ਵੀ ਮਿਸ ਨਹੀਂ ਕੀਤੀ।
ਉਹਨਾਂ ਲਈ ਕਲੈਪਿੰਗ ਕਰ ਦਿਓ, ਨਾਮ ਬਾਅਦ ਚ ਦੱਸ ਦਿਓ।
ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਬਹੁਤ ਘੱਟ ਦੇਖਣ
ਸਾਹਮਣੇ ਉਹ ਵੀ ਗੱਲ ਨਿਕਲ ਕੇ ਆਊਗੀ ਵੀ ਅੱਜ ਸਾਰਿਆਂ ਨੂੰ ਕਿਉਂ ਮੋਟੀਵੇਟ ਕਰ ਰਹੇ ਆ।
ਦੇਖੋ, ਜਿਹੜਾ ਬੰਦਾ ਕੰਮ ਕਰਦਾ ਉਹਦੀ ਕਦਰ ਹੋਣੀ ਚਾਹੀਦੀ ਹੈ, ਠੀਕ ਹੈ ਜੀ? ਤੇ ਜੇ ਮੇਰੀ ਇੰਨੀ ਫੈਨ ਫੋਲੋਇੰਗ ਹੈ, ਮੈਨੂੰ ਹੋ ਸਕਦਾ ਅਗਲੀ ਵਾਰੀ ਇਹ ਕਹਿ ਰਹੇ ਵੀ ਪ੍ਰਧਾਨ ਬਣਾ ਦੇਣ, ਤਾਂ ਮੈਂ ਯਾਦ ਕਰਾਇਆ ਵੀ ਮੈਂ ਕੋਈ ਅੱਜ ਤੇ ਮੀਟਿੰਗ
ਇਹ ਗੱਲ ਅੱਜ ਹੀ ਸਾਹਮਣੇ ਆ ਗਈ।
ਠੀਕ ਹੈ, ਤੇ ਬਹੁਤ ਸਾਰੀਆਂ ਐਤਕੀਂ ਵੋਟਿੰਗ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਵੀ ਸਰਬਸੰਮਤੀ ਨਾਲ ਨਾਮ ਮਤਾ ਪਾਸ, ਸਰਬਸੰਮਤੀ ਨਾਲ ਮੇਰਾ ਨਾਮ ਕਦੇ ਨਹੀਂ ਆਉਣਾ। ਮੈਂ ਵੋਟਾਂ ਦਾ ਕੰਮ ਕਰਨਾ ਤੇ ਮੈਨੂੰ ਇਹ ਵੀ ਪਤਾ ਵੀ ਵੋਟਾਂ ਮੇਰੇ ਸ਼ਾਮ ਵਾਲੇ ਕਿਹੜੇ ਕਿਹੜੇ ਸਾਥੀ ਆ। ਮੈਂ ਉਹਨਾਂ ਨੂੰ ਹੀ ਫੋਕਸ ਕਰਨਾ, ਹੋਰ ਕਿਸੇ ਨੂੰ ਨਹੀਂ ਕਰਨਾ, ਠੀਕ ਹੈ? ਤੇ ਜਿਹੜੇ ਰਿਸਪੈਕਟਡ ਲੇਡੀਜ਼ ਡਾਕਟਰ ਆ, ਉਹਨਾਂ ਦਾ ਵੀ ਮੈਨੂੰ ਪਤਾ ਕਿਵੇਂ ਖਿਆਲ ਰੱਖਣਾ। ਉਹਨਾਂ ਦੀ ਵੀ ਮੈਂ, ਸਾਡੇ BR fashion ਇੱਥੇ ਬਿੱਟੇ ਕੇ, ਉਹਨਾਂ ਨਾਲ ਗੱਲ ਕਰਕੇ ਰੱਖਣੀ ਹੈ ਤੇ ਐਤਕੀਂ ਪ੍ਰਧਾਨਗੀ ਆਪਾਂ ਪੱਕੀ ਲੈ ਲੈਣੀ ਹੈ। ਬਸ ਤੁਸੀਂ ਸਾਥ ਦਿਓ ਮੇਰਾ।
ਨਮਸਕਾਰ ਜੀ। ਅੱਜ ਸਾਡੇ ਇਲੈਕਟ੍ਰੋਪੈਥੀ ਦੇ ਜਿਹੜੇ ਖੋਜਕਰਤਾ ਡਾਕਟਰ ਕਾਊਂਟ ਸੀਜ਼ਰ ਮੈਟੀ ਦਾ ਅੱਜ 217ਵਾਂ ਜਿਹੜਾ ਅੱਜ ਜਨਮ ਦਿਹਾੜਾ ਹੈ। ਇਸ ਦੀਆਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰਿਆਂ ਨੂੰ ਬਹੁਤ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਵਾਂ। ਅੱਜ ਅਸੀਂ ਇਸ 217ਵੇਂ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਜਿਹੜੀ ਖਾਸ ਚੀਜ਼ ਅੱਜ ਲੋਕਾਂ ਤੱਕ ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਇਹੀ ਹੈ ਕਿ ਹੁਣ ਦਾ ਜਿਹੜਾ ਸਮਾਂ ਹੈ, ਉਹ ਨੇਚਰ ਵੱਲ ਨੂੰ ਟਰਨ ਕਰਨ ਦਾ ਹੈ। ਜਦ ਤੱਕ ਅਸੀਂ ਨੇਚਰ ਵੱਲ ਨੂੰ ਟਰਨ ਨਹੀਂ ਕਰਾਂਗੇ, ਤਾਂ ਅਸੀਂ ਦਿਨ ਪਰ ਦਿਨ ਹੋਰ ਭਿਆਨਕ ਤੋਂ ਭਿਆਨਕ ਬਿਮਾਰੀਆਂ ਨਾਲ ਗ੍ਰਸਿਤ ਹੋਣਾ ਸ਼ੁਰੂ ਹੋ ਜਾਵਾਂਗੇ। ਤੇ ਕਿਉਂਕਿ ਕਾਊਂਟ ਸੀਜ਼ਰ ਮੈਟੀ ਦਾ ਜਿਹੜਾ ਇਹ ਸਿਸਟਮ, ਇਹ 100% ਹਰਬਲ, 100% ਕੁਦਰਤੀ ਤੌਰ ਦੇ ਉੱਪਰ ਜਿਹੜਾ ਹੈ, ਕੁਦਰਤ ਨਾਲ ਜੁੜਿਆ ਹੋਇਆ ਸਿਸਟਮ ਹੈ। ਇਹਦੇ 'ਚ ਅਸੀਂ ਅਗਰ ਕੁਦਰਤ ਦੇ ਨਾਲ ਨਹੀਂ ਜੁੜਾਂਗੇ, ਤਾਂ ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਇੱਕ ਜਿਹੜਾ ਹੈਗਾ ਨਾ ਬਹੁਤ ਭਿਅੰਕਰ ਰੂਪ, ਜਿਹੜਾ ਵਿਕਰਾਲ ਰੂਪ ਹੈ ਬਿਮਾਰੀਆਂ ਦਾ, ਉਹ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਅਸੀਂ ਬਸ ਉਹੀ ਮੈਸੇਜ ਦੇਣਾ ਅੱਜ ਮੈਟੀ ਦੇ 217ਵੇਂ ਜਨਮ ਦਿਵਸ ਦੀ ਇਸ ਦਿਹਾੜੇ ਤੇ ਸਾਰਿਆਂ ਨੂੰ ਅਸੀਂ ਇਹੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ। ਇਲੈਕਟ੍ਰੋਪੈਥੀ ਸਿਸਟਮ ਦਾ ਜਿਹੜਾ ਅਗਰ ਮੈਡੀਸਨ ਦੇ ਪ੍ਰੋਟੋਕਾਲ ਨੂੰ ਸਮਝਿਆ ਜਾਵੇ ਤੇ ਕੁਦਰਤ ਦੇ ਦੁਆਰਾ ਸਾਨੂੰ ਮੌਜੂਦ ਜਿਹੜੇ ਤੱਤ ਪਲਾਂਟ ਦੇ ਰੂਪ ਦੇ ਵਿੱਚ, ਪਲਾਂਟ ਦੇ ਅੰਦਰ ਜਿਹੜੇ ਪਾਏ ਜਾਂਦੇ ਨੇ, ਜਿਹੜੇ ਸਾਡੇ ਸਰੀਰ ਦੀ ਇਮਿਊਨ ਸਿਸਟਮ ਨੂੰ ਹੋਰ ਅੱਗੇ ਵਧਾ ਕਰਕੇ ਲੈ ਕਰਕੇ ਜਾਣ ਦਾ ਔਰ ਹਰ ਬਿਮਾਰੀ ਨਾਲ ਲੜਨ ਦਾ ਜਿਹੜਾ ਸਾਡੇ ਬੋਡੀ ਦੇ ਵਿੱਚ ਇੱਕ ਮਾਦਾ ਪੈਦਾ ਕਰਦਾ ਹੈ।
ਉਸ ਕਾਰਨ ਇਹ ਜਿਹੜੀ ਸਾਡੀ ਮੈਡੀਸਨ ਹੈ, ਉਹਦੇ ਬਣਾਉਣ ਦੇ ਤਰੀਕੇ ਕਰਕੇ ਇਹਦੇ 'ਚ ਕੋਈ ਕਿਸੇ ਪ੍ਰਕਾਰ ਦਾ ਸਾਈਡ ਇਫੈਕਟ ਨਹੀਂ ਹੁੰਦਾ ਹੈ। ਕਿਉਂਕਿ ਸਾਈਡ ਇਫੈਕਟ ਦਾ ਮਤਲਬ ਕੀ ਹੈ? ਜਿਹੜੀ ਮੈਡੀਸਨ ਤੁਸੀਂ ਖਾਧੀ, ਜਿੰਨੀ ਤੁਹਾਡੇ ਸਰੀਰ ਨੇ ਯੂਜ਼ ਕੀਤੀ, ਬਾਕੀ ਤੁਹਾਡੇ ਸਰੀਰ 'ਚ ਡਿਪੋਜ਼ਿਟ ਕਰ ਰਹੀ ਹੈ। ਜਿਹੜੀ ਡਿਪੋਜ਼ਿਟ ਕਰ ਰਹੀ ਹੈ, ਉਹ ਤੁਹਾਡੇ ਸਰੀਰ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦਾ ਅੰਗ ਰੂਪ ਦੇ ਵਿੱਚ ਜਿਹੜਾ ਉਹਦੇ ਉੱਪਰ ਸਾਈਡ ਇਫੈਕਟ ਪੈਦਾ ਕਰਦੀ ਹੈ। ਜਿਹੜਾ ਕਿ ਸਾਡਾ ਇਲੈਕਟ੍ਰੋਹੋਮਿਓਪੈਥਿਕ ਸਿਸਟਮ ਹੈ, ਇਹਦੇ 'ਚ ਸਾਈਡ ਇਫੈਕਟ ਇਸ ਕਰਕੇ ਨਹੀਂ ਹੁੰਦਾ ਹੈ ਕਿਉਂਕਿ ਅਸੀਂ ਜਦੋਂ ਮੈਡੀਸਨ ਦਿੰਦੇ ਹਾਂ, ਅਗਰ ਉਹ ਮੈਡੀਸਨ ਦਾ ਟਾਰਗੇਟ ਸਾਡੇ ਬੋਡੀ ਵਿੱਚ ਹੈਗਾ ਤਾਂ ਉਹ ਉਹਨੂੰ ਟੱਚ ਕਰਦੀ ਹੈ, ਹਿੱਟ ਕਰਦੀ ਹੈ। ਅਦਰਵਾਈਜ਼ ਜਿਹੜਾ ਹੈਗਾ, ਅਗਰ ਉਹ ਟਾਰਗੇਟ ਨਹੀਂ ਹੈ ਸਾਡੇ ਸਰੀਰ ਵਿੱਚ ਉਸ ਬਿਮਾਰੀ ਦੇ ਪ੍ਰਤੀ, ਉਹ ਆਪਣੇ ਆਪ ਹੀ ਆਟੋਮੈਟਿਕਲੀ ਆਟੋਇਮਿਊਨ ਸਿਸਟਮ ਦੇ ਨਾਲ ਸਾਡੀ ਬੋਡੀ ਤੋਂ ਐਗਜ਼ੌਸਟ ਕਰ ਜਾਂਦੀ ਹੈ। ਇਸ ਕਰਕੇ ਸਾਡੀ ਮੈਡੀਸਨ ਜਿਹੜੀ ਹੈ, ਇਹ 100% ਹਰਬਲ ਹੋਣ ਦੇ ਨਾਤੇ ਵਿਸ਼ੁੱਧ ਜਿਹੜਾ ਹੈਗਾ, ਨੋ ਸਾਈਡ ਇਫੈਕਟ ਦੇ ਨਾਲ ਜਿਹੜਾ ਕੰਮ ਕਰਦੀ ਹੈ। ਬਸ ਉਹਨਾਂ ਡਾਕਟਰਾਂ ਨੂੰ ਵੀ ਇੱਕ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਤੁਸੀਂ ਇਲੈਕਟ੍ਰੋਹੋਮਿਓਪੈਥੀ ਦੀ ਮੈਡੀਸਨ ਦਾ ਵਰਤੋਂ ਕਰੋ, ਤਾਂ ਕਿ ਤੁਹਾਨੂੰ ਜਿਹੜਾ ਨਾ ਕੇਵਲ ਤੁਸੀਂ ਲੋਕਾਂ ਨੂੰ ਇਹ ਬਿਮਾਰੀ ਤੋਂ ਮੁਕਤ ਕਰ ਸਕੋ, ਬਲਕਿ ਤੁਸੀਂ ਉਹਨਾਂ ਨੂੰ ਵਿਦਆਊਟ ਸਾਈਡ ਇਫੈਕਟ ਜਿਹੜਾ ਉਹਨਾਂ ਬਿਮਾਰੀ ਨੂੰ ਠੀਕ ਕਰਨ ਦਾ ਜਿਹੜਾ ਹੈਗਾ ਇੱਕ ਉਹ ਯਤਨ ਕਰ ਸਕਦੇ ਹੋ। ਬਸ ਦੂਜੇ ਸਿਸਟਮ ਦੀ ਜਿਹੜੀ ਕੋਈ ਵੀ ਮੈਡੀਸਨ ਕੋਈ ਅਗਰ ਵਰਤੋਂ ਕਰਦਾ ਹੈ, ਤਾਂ ਉਹਦੇ ਸਾਈਡ ਇਫੈਕਟ ਦੇ ਬਾਰੇ ਜ਼ਰੂਰ ਜਾਣ ਕਰਕੇ, ਸਟੱਡੀ ਕਰਕੇ ਤੁਸੀਂ ਆਪਣੇ ਆਪ ਨੂੰ ਇਲੈਕਟ੍ਰੋ ਦੇ ਵਿੱਚ 100% ਲੈ ਕਰਕੇ ਆਵੋ।
ਅੱਜ 11 ਜਨਵਰੀ, ਅੱਜ ਦੇ ਦਿਨ ਇਲੈਕਟ੍ਰੋਹੋਮਿਓਪੈਥੀ ਦੇ ਜਨਮਦਾਤਾ ਕਾਉਂਟ ਸੀਜ਼ਰ ਮੈਟੀ ਜੀ ਦਾ 217ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਔਰ ਇਹ ਜਨਮ ਦਿਹਾੜਾ ਸਾਰੀ ਦੁਨੀਆ ਦੇ ਵਿੱਚ ਬੜੀਆਂ ਖੁਸ਼ੀਆਂ ਭਰਿਆ ਰਹਿੰਦਾ ਅੱਜ ਦਾ ਦਿਨ, ਕਿਉਂਕਿ ਅੱਜ ਦੇ ਦਿਨ ਇਲੈਕਟ੍ਰੋਹੋਮਿਓਪੈਥੀ ਦੇ ਜਨਮਦਾਤਾ ਨੇ ਜਨਮ ਲਿਆ ਔਰ 1865 ਦੇ ਵਿੱਚ ਇਲੈਕਟ੍ਰੋਹੋਮਿਓਪੈਥੀ ਦੀ ਖੋਜ ਕਰਕੇ ਇੱਕ ਸਾਰੀ ਦੁਨੀਆ ਵਾਸਤੇ ਇੱਕ ਵਧੀਆ ਸਿਹਤ ਪ੍ਰਣਾਲੀ ਦਿੱਤੀ, ਜਿਹੜੀ ਕਿ 100% ਸ਼ੁੱਧ ਜੜੀਆਂ ਬੂਟੀਆਂ ਦੇ ਨਾਲ ਆਧਾਰਿਤ ਹੈ। ਇਸ ਦਾ ਸਰੀਰ ਦੇ ਉੱਪਰ ਕੋਈ ਵੀ ਦੁਸ਼ਪ੍ਰਭਾਵ ਨਹੀਂ ਪੈਂਦਾ। ਔਰ ਇਹ ਸਰੀਰ ਦੇ ਵਿੱਚ ਦੋ ਜੋ ਮੇਨ ਸਮੂਲ ਨੇ, ਰਸ ਤੇ ਰਕਤ, ਜਿਹਨੂੰ ਅਸੀਂ ਬਲੱਡ ਔਰ ਲਿੰਫ ਕਹਿੰਦੇ ਆ, ਉਹਨੂੰ ਸਮਾਂਤਰ ਕਰਕੇ, ਸ਼ੁੱਧ ਕਰਕੇ, ਸਰੀਰ ਦੀ ਊਰਜਾ ਨੂੰ ਬੈਲੈਂਸ ਕਰਕੇ ਆਪਣੇ ਸਰੀਰ ਦੇ ਵਿੱਚੋਂ ਹੋਣ ਵਾਲੀਆਂ ਬਿਮਾਰੀਆਂ ਨੂੰ ਇਹ ਠੀਕ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਹਾਇਕ ਹੁੰਦੀ ਹੈਗੀ ਆ। ਕਿਉਂਕਿ ਇਲੈਕਟ੍ਰੋਹੋਮਿਓਪੈਥੀ ਇੱਕ ਇਹੋ ਜਿਹੀ ਵਿਧਾ ਹੈਗੀ ਆ ਜਿਸ ਦੇ ਨਾਲ ਸਰੀਰ ਦੇ ਕੋਈ ਵੀ ਹਾਨੀ ਰਹਿਤ ਦੋਸ਼ ਜਿਹੜੇ ਹੈਗੇ ਆ ਉਹ ਨਹੀਂ ਹੁੰਦੇ, ਇਹਦਾ ਸਰੀਰ ਦੇ ਉੱਤੇ ਕੋਈ ਵੀ ਦੁਸ਼ਪ੍ਰਭਾਵ ਨਹੀਂ ਪੈਂਦਾ। ਔਰ ਇਹ 114 ਜੜੀਆਂ ਬੂਟੀਆਂ ਤੋਂ ਬਣਨ ਵਾਲੀ ਇੱਕ ਇਹੋ ਜਿਹੀ ਵਿਧਾ ਹੈਗੀ ਆ ਜਿਹਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਰਸਾਇਣ ਯੂਜ਼ ਨਹੀਂ ਹੁੰਦੇ, ਕੈਮੀਕਲ ਯੂਜ਼ ਨਹੀਂ ਹੁੰਦੇ ਜਾਂ ਬਹੁਤ ਸਾਰੀਆਂ ਜ਼ਹਿਰਾਂ ਜਿਹੜੀਆਂ ਉਹ ਇਹਦੇ ਵਿੱਚ ਯੂਜ਼ ਨਹੀਂ ਹੁੰਦੀਆਂ। ਇਲੈਕਟ੍ਰੋਹੋਮਿਓਪੈਥੀ ਇਲਾਜ ਪ੍ਰਣਾਲੀ ਬਹੁਤ ਹੀ ਸਸਤੀ ਹੈਗੀ ਆ ਕਿ ਦੂਸਰੀਆਂ ਵਿਧਾਵਾਂ ਦੇ ਵਿੱਚ ਦੇਖਿਆ ਜਾਵੇ ਤਾਂ ਕਈ ਇਹੋ ਜਿਹੇ ਰਸਾਇਣ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ। ਇਹ ਜੜੀਆਂ ਬੂਟੀਆਂ ਤੇ ਆਧਾਰਿਤ ਹੋਣ ਕਰਕੇ ਬਹੁਤ ਜ਼ਿਆਦਾ ਸਸਤੀ ਹੈਗੀ ਹੈ। ਜੇ ਦੇਖਿਆ ਜਾਵੇ ਤਾਂ ਕੁਝ ਇਹੋ ਜਿਹੇ ਰੋਗ ਵੀ ਹੁੰਦੇ ਆ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਹੁੰਦਾ, ਜਿਵੇਂ ਕਿ ਰਸੌਲੀਆਂ, ਪੱਥਰੀਆਂ, ਇਹੋ ਜਿਹੀਆਂ ਸਮੱਸਿਆਵਾਂ। ਬਟ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਬਹੁਤ ਹੀ ਸਸਤਾ ਇਲਾਜ ਹੈਗਾ, ਇਹਦੇ ਵਿੱਚ ਬਹੁਤ ਜਲਦੀ ਪੇਸ਼ੈਂਟ ਨੂੰ ਠੀਕ ਕੀਤਾ ਜਾ ਸਕਦਾ ਹੈ। ਅਸੀਂ ਚਾਹਾਂਗੇ ਕਿ ਜਿੰਨੇ ਵੀ ਇਲੈਕਟ੍ਰੋਹੋਮਿਓਪੈਥ ਡਾਕਟਰਸ ਹੈਗੇ ਆ, ਆਪਣੀ ਵਿਧਾ ਦੇ ਵਿੱਚ ਰਹਿ ਕੇ ਇਲੈਕਟ੍ਰੋਪੈਥੀ ਦਵਾਈਆਂ ਦਾ ਪ੍ਰਚਾਰ ਤੇ ਪ੍ਰਸਾਰ ਕਰਨ, ਲੋਕਾਂ ਦੇ ਵਿੱਚ ਸਿਹਤ ਸੇਵਾਵਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਸਹਾਇਕ ਹੋਣਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਕਮਲਜੀਤ ਕੌਰ, ਲਾਈਫ ਕੇਅਰ ਇਲੈਕਟ੍ਰੋਹੋਮਿਓਪੈਥਿਕ ਸੈਂਟਰ ਮੋਗਾ ਤੋਂ। ਅੱਜ ਜਿਹੜੇ ਸਾਡੇ ਇਸ ਪੈਥੀ ਦੇ ਜਨਮਦਾਤਾ ਨੇ ਮਹਾਤਮਾ ਕਾਉਂਟ ਸੀਜ਼ਰ ਮੈਟੀ ਜੀ, ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਉਹਨਾਂ ਦਾ 217ਵਾਂ ਜਨਮ ਦਿਨ ਜਿਹੜਾ ਹੈਗਾ ਉਹ ਇੱਥੇ ਬੜੀ ਧੂਮਧਾਮ ਨਾਲ ਮਨਾਉਣ ਜਾ ਰਹੇ ਹਾਂ। ਤੇ ਇਸ ਸਾਡੇ ਸਮਾਗਮ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਬਹੁਤ ਸਾਰੇ ਡਾਕਟਰ ਜਿਹੜੇ ਇੱਥੇ ਇਕੱਤਰ ਹੋਏ ਹਨ ਤੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹ ਦਿਹਾੜੇ ਨੂੰ ਮਨਾਉਣ ਜਾ ਰਹੇ ਹਾਂ। ਸਾਡੇ ਅੱਜ ਦੇ ਇੱਥੇ ਦੇ ਜਿਹੜੇ ਸਮਾਗਮ ਦੇ ਵਿੱਚ ਚੀਫ ਗੈਸਟ ਪਹੁੰਚੇ ਨੇ, ਉਹ ਹਿਮਾਚਲ ਤੋਂ ਡਾਕਟਰ ਸੰਜੀਵ ਸ਼ਰਮਾ ਜੀ, ਜਿਹੜੇ ਕਿ ਆਪਣੀ ਇੱਕ ਲੈਬ ਚਲਾਉਂਦੇ ਆ ਔਰ ਜਿਹੜੀ ਸਾਰੀ ਮੈਡੀਸਿਨ ਆ ਸਾਡੀ ਉਹਨਾਂ ਕੋਲੋਂ ਉੱਥੋਂ ਹੀ ਬਣ ਕੇ ਆਉਂਦੀ ਆ ਤੇ ਉਹ ਅੱਜ ਸਾਡੇ ਇਸ ਸਮਾਗਮ ਦੇ ਚੀਫ ਗੈਸਟ ਨੇ ਜੀ। ਇਹਨਾਂ ਮੈਡੀਸਿਨ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਤੇ ਜਿਵੇਂ ਕਿ ਔਰਤਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਕਿ ਅਦਰ ਪੈਥੀਜ਼ ਦੇ ਵਿੱਚ ਕਹਿ ਲਓ ਕਿ ਆਪਾਂ ਆਪਰੇਟ ਤੋਂ ਬਿਨਾਂ ਉਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ, ਪਰ ਇਸ ਸਾਡੀ ਪੈਥੀ ਦੇ ਵਿੱਚ ਅਸੀਂ ਛੋਟੀਆਂ-ਛੋਟੀਆਂ ਜਿਵੇਂ ਬੱਚੀਆਂ ਨੂੰ ਅੱਜ ਕੱਲ੍ਹ ਰਸੌਲੀਆਂ ਦੀ ਪ੍ਰੋਬਲਮ ਆ ਰਹੀ ਹੈ, ਹੋਰ ਬਹੁਤ ਸਾਰੀਆਂ ਜਿਵੇਂ PCOD ਵਗੈਰਾ ਦੀ ਪ੍ਰੋਬਲਮ ਆ ਰਹੀ ਹੈ, ਤਾਂ ਉਹਨਾਂ ਨੂੰ ਮੈਡੀਸਿਨ ਦੇ ਨਾਲ ਹੀ ਅਸੀਂ ਠੀਕ ਕਰਦੇ ਹੈਗੇ ਹਾਂ ਤੇ ਇਸ ਤਰ੍ਹਾਂ ਜਿਹੜੀਆਂ ਇਹ ਬੱਚੀਆਂ ਵਧੀਆ ਠੀਕ ਹੁੰਦੀਆਂ ਹੈਗੀਆਂ ਔਰ ਆਪਰੇਟ ਦੇ ਉੱਤੋਂ ਬਚ ਜਾਂਦੀਆਂ ਤੇ ਆਪਣਾ ਵਧੀਆ ਅਗਲਾ ਜਿਹੜਾ ਜੀਵਨ ਆ ਉਹ ਬਤੀਤ ਕਰ। ਕੋਈ ਵੀ ਪੈਥੀ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ। ਜਿਵੇਂ ਬਹੁਤ ਸਾਰੀਆਂ ਪੈਥੀਆਂ ਜਿਹੜੀਆਂ ਹੈਗੀਆਂ ਐਮਰਜੈਂਸੀ ਦੇ ਵਿੱਚ ਬਹੁਤ ਵਧੀਆ ਕੰਮ ਕਰਦੀਆਂ, ਉਹ ਆਪਣੀ ਜਗ੍ਹਾ ਤੇ ਵਧੀਆ ਹੈਗੀਆਂ, ਪਰ ਇਹਦੇ 'ਚ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਬਹੁਤ ਸਸਤਾ ਤੇ ਵਧੀਆ ਇਲਾਜ ਆ, ਮਤਲਬ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਆਪਾਂ ਇਸ ਪੈਥੀ ਦੇ ਵਿੱਚ ਇਲਾਜ ਕਰ ਸਕਦੇ ਹਾਂ। ਵੈਸੇ ਤਾਂ ਇਹ ਹੈਗਾ ਜੀ, ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਜਿਵੇਂ ਆਪਾਂ ਨਵੀਂ ਪੀੜ੍ਹੀ ਕਹਿ ਸਕਦੇ ਆ, ਉਹ ਕੁੜੀਆਂ ਜਾਂ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ ਹੈਗਾ, ਹੈ ਨਾ। ਜਿਵੇਂ ਕਿ ਜੈਂਟਸ ਕੰਮ ਕਰਦੇ ਆ ਹਰ ਖੇਤਰ ਦੇ ਵਿੱਚ ਤੇ ਲੜਕੀਆਂ ਵੀ ਉਸੇ ਤਰ੍ਹਾਂ ਅੱਗੇ ਵੱਧ ਕੇ ਹਰ ਖੇਤਰ ਦੇ ਵਿੱਚ ਕੰਮ ਕਰ ਰਹੀਆਂ। ਤੇ ਪਹਿਲਾਂ ਇਹ ਹੁੰਦਾ ਸੀਗਾ ਕਿ ਲੇਡੀਜ਼ ਥੋੜ੍ਹਾ ਝਿਜਕ ਕਰਦੀ ਸੀਗੀ, ਪਰ ਅੱਜ ਦੇ ਸਮੇਂ ਦੇ ਵਿੱਚ ਸਾਡੇ ਆਪਾਂ ਜੇ ਵੀ ਡਾਕਟਰ ਹੈਗੇ ਆ, ਲੇਡੀ ਡਾਕਟਰ ਹੈਗੇ ਆ, ਇਸ ਤਰ੍ਹਾਂ ਦੀ ਕੋਈ ਝਿਜਕ ਨਹੀਂ ਮਹਿਸੂਸ ਕਰਦੇ। ਕਿਸੇ ਵੀ ਤਰ੍ਹਾਂ ਦਾ ਪੇਸ਼ੈਂਟ ਆਉਂਦਾ ਤਾਂ ਉਹ ਵਧੀਆ ਤਰੀਕੇ ਨਾਲ ਡੀਲ ਕਰ ਸਕਦੇ ਆ। ਵਧੀਆ ਕੌਨਫੀਡੈਂਸ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਦੇ ਵਿੱਚ ਆਪਣੇ ਆਪ 'ਚ ਹੈਗਾ ਜੀ।